ਬਟਾਲਾ ਦੇ ਨੇੜੇ ਮੰਗਲਵਾਰ ਨੂੰ ਟਰੱਕ ਡਰਾਈਵਰ ਨਾਲ ਅਜੀਬ ਕਿਸਮ ਦੀ ਲੁੱਟ ਹੋਈ ਹੈ। ਸਥਾਨਕ ਗੋਖੂਵਾਲ ਬਾਈਪਾਸ ਨੇੜੇ ਅਣਪਛਾਤੇ ਮੁੰਡੇ ਅਤੇ ਕੁੜੀਆਂ ਨੇ ਟਰਾਲਾ ਡਰਾਈਵਰ ਉੱਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਅਤੇ ਉਸ ਕੋਲੋਂ ਨਕਦੀ ਲੁੱਟ ਕੇ ਫਰਾਰ ਹੋ ਗਏ। ਜ਼ਖਮੀ ਡਰਾਈਵਰ ਵੱਲੋਂ ਰੌਲਾ ਪਾਏ ਜਾਣ ਤੇ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਬਟਾਲਾ ਵਿਖੇ ਜੇਰੇ ਇਲਾਜ ਬੁੱਧੂ ਰਾਮ ਪੁੱਤਰ ਰਾਜੂ ਰਾਮ ਵਾਸੀ ਰਾਜਸਥਾਨ ਨੇ ਦੱਸਿਆ ਕਿ ਉਹ ਟਰਾਲਾ ਡਰਾਈਵਰ ਹੈ ਤੇ ਮੰਗਲਵਾਰ ਨੂੰ ਟਰਾਲੇ ਤੇ ਸੀਮਿੰਟ ਲੱਦ ਕੇ ਪਠਾਨਕੋਟ ਵੱਲ ਨੂੰ ਜਾ ਰਹੇ ਸੀ। ਜਦੋਂ ਉਹ ਬਟਾਲਾ ਸਥਿਤ ਗੋਖੂਵਾਲ ਬਾਈਪਾਸ ਸਥਿਤ ਪਿੰਡ ਅਹਿਮਦਾਬਾਦ ਨੇੜੇ ਪੈਟਰੋਲ ਪੰਪ ਕੋਲ ਪੁੱਜਿਆ ਤਾਂ ਉਹਦੇ ਟਰਾਲੇ ਦੇ ਟਾਇਰਾਂ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਜਿਸ ਨੂੰ ਉਤਰ ਕੇ ਦੇਖਣ ਲੱਗਾ ਤਾਂ ਇੰਨੇ ਨੂੰ ਦੋ ਨੌਜਵਾਨ ਲੜਕੀਆਂ ਆਈਆਂ, ਜਿਨ੍ਹਾਂ ਕੋਲ ਚਾਕੂ ਸਨ ਤੇ ਉਕਤ ਡਰਾਈਵਰ ਦੇ ਅੱਗੇ ਦੱਸਿਆ ਕਿ ਉਕਤ ਲੜਕੇ ਅਤੇ ਲੜਕੀਆਂ ਨੇ ਉਸ ਤੇ ਚਾਕੂਆਂ ਨਾਲ ਵਾਰ ਕੀਤਾ ਗਿਆ, ਜਿਸ ਵੱਲੋਂ ਉਸ ਵੱਲੋਂ ਬਾਂਹ ਆਪਣੀ ਅੱਗੇ ਕਰਕੇ ਆਪਣਾ ਬਚਾਅ ਕੀਤਾ, ਪਰ ਇਸ ਦੌਰਾਨ ਉਸ ਦੀ ਬਾਂਹ ਤੇ ਚਾਕੂ ਲੱਗਣ ਨਾਲ ਜ਼ਖਮੀ ਹੋ ਗਿਆ। ਉਸ ਨੇ ਅੱਗੇ ਦੱਸਿਆ ਕਿ ਉਕਤ ਮੁੰਡੇ ਅਤੇ ਕੁੜੀਆਂ ਉਹਨਾਂ ਕੋਲੋਂ 8000 ਰੁਪਏ, ਜੋ ਕਿ ਉਸ ਦੀ ਜੈਕਟ ਵਿੱਚ ਸਨ, ਖੋਹ ਕੇ ਖੇਤਾਂ ਵੱਲ ਨੂੰ ਭੱਜ ਗਏ, ਜਿਸ ਤੇ ਉਸ ਵੱਲੋਂ ਰੌਲਾ ਪਾਏ ਜਾਣ ਤੇ ਲੋਕਾਂ ਇਕੱਠੇ ਹੋ ਗਏ, ਜਿਨ੍ਹਾਂ ਦੀ ਮਦਦ ਨਾਲ ਖੋਹ ਕਰਨ ਵਾਲੇ ਲੜਕੇ ਲੜਕੀਆਂ ਨੂੰ ਕਾਬੂ ਕਰ ਲਿਆ ਅਤੇ ਫਿਰ ਥਾਣਾ ਕਿਲ੍ਹਾ ਲਾਲ ਸਿੰਘ ਪੁਲਿਸ ਹਵਾਲੇ ਕਰ ਦਿੱਤਾ ਗਿਆ। ਜ਼ਖਮੀ ਡਰਾਈਵਰ ਬੁੱਧੂ ਰਾਮ ਨੂੰ ਐਂਬੂਲੈਂਸ 108 ਰਾਹੀਂ ਸਿਵਲ ਹਸਪਤਾਲ ਬਟਾਲਾ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਇਸ ਸੰਬੰਧੀ ਜਦੋਂ ਥਾਣਾ ਕਿਲ੍ਹਾ ਲਾਲ ਸਿੰਘ ਦੇ ਐਸਐਚਓ ਪ੍ਰਭਜੋਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜ਼ਖਮੀ ਟਰਾਲਾ ਡਰਾਈਵਰ ਦੇ ਬਿਆਨ ਏਐਸਆਈ ਇਕਬਾਲ ਸਿੰਘ ਵੱਲੋਂ ਕਲਮਬੰਦ ਕਰ ਲਏ ਗਏ ਹਨ ਤੇ ਥਾਣਾ ਮੁਖੀ ਨੇ ਕਿਹਾ ਕਿ ਫੜੇ ਗਏ ਮੁਲਜ਼ਮਾਂ ਵਿਰੁੱਧ ਮਾਮਲਾ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Bureau report, all Punjab news.
ਇਹ ਕੱਲ੍ਹ ਦੀ ਗੱਲ ਆ, 2/12/2025 ਦੀ, ਤੇ ਕੋਈ ਇੱਕ ਡਰਾਈਵਰ ਆ ਬੁੱਧਰਾਮ, ਉਹ ਰਾਜਸਥਾਨ ਤੋਂ ਲੈ ਕੇ ਪਠਾਨਕੋਟ ਨੂੰ ਜਾ ਰਿਹਾ ਹੈ ਤੇ ਬਾਈਪਾਸ ਸ਼ਾਮਪੁਰੇ ਲਾਗੇ ਪੈਟਰੋਲ ਪੰਪ ਲਾਗੇ ਕੁਛ ਵਿਅਕਤੀਆਂ ਨੇ, ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ, ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨੇ ਦੁਖਿਆਰੀ ਲੜਕੀਆਂ ਵੇਖ ਕੇ ਉਹਨੇ ਰੋਕ ਲਿਆ ਤੇ ਜਦੋਂ ਉਹਨੂੰ ਲੜਕੀਆਂ ਦੀ ਉਹਨੇ ਗੱਲ ਸੁਣੀ ਤੇ ਉਹਨਾਂ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ।
ਇਹ ਕਿਉਂ ਕਰਦੇ ਸੀ ਜਾਂ ਕੀ ਤਰੀਕਾ ਸੀ, ਕਿਹੜਾ ਤਰੀਕਾ ਕੀ ਸੀ ਲੁੱਟਣ ਦਾ?
ਇਹ ਕੁੜੀਆਂ ਨੂੰ ਅੱਗੇ ਕਰਕੇ, ਉਹਨਾਂ ਨੂੰ ਫਸਾਉਣ ਦੇ ਕਰਕੇ, ਕੁੜੀਆਂ ਕਰਕੇ, ਜਿਹੜਾ ਡਰਾਈਵਰ ਨੇ ਵੀ ਰੋਕਿਆ ਕਿ ਕੁੜੀਆਂ ਕਿਸੇ ਨੂੰ ਲੋੜ ਹੋਣੀ ਹੈ ਕੋਈ ਕੰਮ ਦੀ, ਉਹਨੇ ਰੋਕਿਆ, ਉਹਨੇ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਉਹ ਥੱਲੇ ਉਤਰ ਕੇ ਉਹਨਾਂ ਦੀ ਗੱਲ ਸੁਣੀ ਤੇ ਪਿੱਛੋਂ ਦੋ ਮੁੰਡੇ ਆ ਕੇ ਉਹਨੂੰ ਕਿਰਚ ਦਿਖਾ ਕੇ ਉਹਦੇ ਪੈਸੇ ਲੁੱਟੇ।
ਹਾਲੇ ਤੱਕ ਕਿੰਨੇ ਕੁ ਅੱਜ ਤੱਕ ਇਹ ਕੇਸ ਵਾਰਦਾਤ?
ਮੇਰੇ ਪੀਰੀਅਡ ਦੇ ਦੌਰਾਨ ਤੇ ਪਹਿਲਾਂ ਹੀ ਹੈ, ਵੈਸੇ ਕਾਫੀ ਪਹਿਲਾਂ ਵੀ ਪੰਜਾਬ 'ਚ ਹੋ ਚੁੱਕੇ ਨੇ। ਤੇ ਇਹ ਮਾਮਲੇ, ਇਹ ਸਾਰੇ ਜਿਹੜੇ ਆ ਚਾਰ ਬੰਦੇ ਆ, ਇਹ ਸਾਰੇ ਡਰੱਗ ਐਡਿਕਟ।
ਇਹਨਾਂ ਹਾਈਵੇ ਤੇ ਜ਼ਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਨੇ ਉੱਥੇ।
ਸਰ, ਹਾਈਵੇ ਨੂੰ ਅਟੈਕ ਕਰਦੇ? ਇਹ ਕੀ ਕਾਰਨ ਹੈ, ਕੋਈ ਨਸ਼ੇ ਦਾ ਜਾਂ ਕੀ ਕਾਰਨ ਹੈ?
ਹਾਂਜੀ, ਇਹ ਸਾਰੇ ਜਿਹੜੇ ਆ ਚਾਰ ਜਣੇ, ਇਹ ਸਾਰੇ ਡਰੱਗ ਐਡਿਕਟ ਆ। ਇਹਨਾਂ ਤੇ ਐਨਡੀਪੀਐਸ ਦੇ ਪਰਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ, ਤੇ ਇਹਨਾਂ ਦਾ ਪ੍ਰੋਫੈਸ਼ਨ ਇਹੋ ਹੀ ਆ। ਤੇ ਇਹਦੇ ਰਿਮਾਂਡ ਦੇ ਦੌਰਾਨ ਹੋਰ ਵੀ ਅਸੀਂ ਖੁਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟਰੈਪ ਲਵਾਏ।
ਕੀ ਏਜ ਹੋਈ ਗਈ ਇਹਨਾਂ ਦੀ ਸਰ ਸਾਰਾ?
ਹਾਂਜੀ, ਇਹਨਾਂ ਦੇ 20 ਤੋਂ 25 ਸਾਲ।
ਇਹਦਾ ਆਪਸ ਚ ਕੋਈ ਚੇਨ ਹੈ, ਕੋਈ ਰਿਸ਼ਤੇਦਾਰੀ, ਕੋਈ ਫਰੈਂਡਸ?
ਆਪਸ 'ਚ ਇਹ ਇਕੱਠੇ ਨਸ਼ਾ ਇਦਾਂ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ ਤੇ ਫਿਰ ਇਕੱਠੇ ਨਸ਼ਾ ਕਰਦੇ ਨੇ। ਇਹੋ ਇਹਨਾਂ ਦੀ ਚੇਨ ਹੈ, ਇਹੋ ਨਸ਼ਾ।
ਹਾਂ।
ਸਰ, ਇਹ ਆਪਸ 'ਚ ਸੰਪਰਕ 'ਚ ਕਿੱਦਾਂ ਆਉਂਦੇ ਨੇ ਸਾਰੇ?
ਦੇਖੋ, ਨਸ਼ੇ ਦੀ ਪੂਰਤੀ ਵਾਸਤੇ ਜਿੱਥੋਂ ਨਸ਼ਾ ਇਕੱਠੇ ਕਰਦੇ ਆ, ਉੱਥੋਂ ਇਹਨਾਂ ਦਾ ਆਪਸ ਵਿੱਚ ਕੋਈ ਰਿਲੇਸ਼ਨ ਬਣ ਹੀ ਜਾਂਦਾ ਤੇ ਫਿਰ ਇਹ ਪਲੈਨਿੰਗ ਕਰਕੇ ਤੇ ਇਹਨਾਂ ਨੇ ਹਨੀ ਟਰੈਪ ਕਰਕੇ ਫਿਰ ਲੋਕਾਂ ਨੂੰ।